ਸਤਿ ਸ੍ਰੀ ਅਕਾਲ ਜੀ, European punjabi365 YouTube channel ਤੇ ਸਾਰੇ ਭੈਣ ਭਰਾਵਾਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ 'ਚ ਸ਼ੁਰੂ ਕਰਦੇ ਹਾਂ ਦੀ ਵੀਡੀਓ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਰਮਨਦੀਪ ਸਿੰਘ, ਸਤਿ ਸ੍ਰੀ ਅਕਾਲ ਭਾਜੀ। ਭਾਜੀ, ਮੈਂ 7 ਮਈ ਨੂੰ 9 ਮੰਥ ਵਾਲੇ ਪੇਪਰਾਂ ਦੀ ਫਾਈਲ ਚੰਡੀਗੜ੍ਹ ਸਬਮਿਟ ਕੀਤੀ ਸੀ, 26 ਜੂਨ ਨੂੰ ਵੀਜ਼ਾ ਲੱਗ ਗਿਆ। ਹੁਣ ਭਾਜੀ ਬਹੁਤ ਵੀਜ਼ੇ ਆ ਰਹੇ ਆ, 50-60 ਦਿਨ ਲੱਗ ਰਹੇ ਨੇ, ਨਾਲ ਦੇ ਮੁੰਡਿਆਂ ਦਾ ਵੀ ਆ ਗਿਆ ਅੱਜ। ਬਾਕੀ ਤੁਸੀਂ ਬਹੁਤ ਵਧੀਆ ਜਾਣਕਾਰੀ ਦਿੰਦੇ ਆ, thank you ਭਾਜੀ। ਬਾਈ ਧੰਨਵਾਦ ਤੁਹਾਡਾ ਦੱਸਣ ਵਾਸਤੇ, ਜਾਣਕਾਰੀ ਦੇਣ ਵਾਸਤੇ। ਤੇ ਬਾਕੀ ਇਹ ਆ ਕਿ ਵੀਜ਼ੇ ਹਾਂ ਲੱਗ ਰਹੇ ਆ, ਤੁਸੀਂ ਹੁਣ ਦੇਖ ਲਓ ਦੱਸਿਆ, ਤੁਹਾਡੇ ਨਾਲ ਦੇ ਵੀ ਮਿੱਤਰਾਂ ਸੱਜਣਾਂ ਦੇ ਲੱਗੇ ਹੋਣਗੇ। ਕਈ ਵੀਰਾਂ ਨੂੰ ਇਹ ਲੱਗਦਾ ਕਿ ਵੀਜ਼ੇ ਹੀ ਨਹੀਂ ਲੱਗ ਰਹੇ ਹੈਗੇ, ਜਦ ਕਿ ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਅਸ਼ਰਪਾਲ ਸਿੰਘ, ਭਾਜੀ ਤੀਵੋਲੀ ਕਿੰਨੇ ਟਾਈਮ ਬਾਅਦ ਸੰਜੋਰਨੋ ਮਿਲਦੀ ਆ, ਕਿਸੇ ਨੂੰ ਪਤਾ? ਵੀਰੇ ਤੀਵੋਲੀ ਜਿਹੜਾ ਹੈਗਾ ਨਾ ਰੋਮਾ ਦੇ ਨਾਲ ਹੀ ਆ, ਠੀਕ ਆ। ਤੀਵੋਲੀ ਹੋਵੇ ਚਾਹੇ ਕਿ ਇਟਲੀ ਦਾ ਕੋਈ ਹੋਰ ਵੀ ਸ਼ਹਿਰ ਹੋਵੇ, ਤੇ ਆਪਾਂ ਜੇ ਗੱਲ ਕਰੀਏ ਨਾ 40-45 ਦਿਨ, 50 ਦਿਨ, ਇੰਨੇ ਕੁ ਟਾਈਮ 'ਚ ਨੋਰਮਲ ਜਿਹੜੀ ਸੰਜੋਰਨੋ ਤੁਹਾਡੀ ਲੱਗ ਜਾਂਦੀ ਆ। ਕਈ ਵਾਰੀ ਜ਼ਿਆਦਾ ਟਾਈਮ ਲੱਗ ਜਾਂਦਾ, ਪਰ ਜ਼ਿਆਦਾਤਰ ਇੰਨੇ ਕੁ ਟਾਈਮ 'ਚ ਲੱਗ ਜਾਂਦੀ ਆ, ਜਾਂ 40-45 ਦਿਨ ਹੋ ਜਾਂਦੇ। ਕਸਤੂਰੇ ਜਾ ਕੇ ਜ਼ਰੂਰ ਪੁੱਛਿਆ ਕਰੋ ਤੇ ਸੰਜੋਰਨੋ ਬਣ ਗਈ ਜਾਂ ਕੋਈ ਡਾਕੂਮੈਂਟ ਘੱਟ ਤਾਂ ਨਹੀਂ ਹੈਗਾ, ਕਿਉਂਕਿ ਅਸੀਂ ਆਨਲਾਈਨ ਚੈੱਕ ਕਰਦੇ ਰਹਿੰਦੇ ਆ। ਆਨਲਾਈਨ ਬਹੁਤੀ ਵਾਰ ਜਿਹੜਾ ਆ ਨਾ ਸਹੀ ਰਿਜ਼ਲਟ ਨਹੀਂ ਦਿਖਾਉਂਦਾ ਹੈਗਾ। ਜੇ ਸੰਜੋਰਨੋ 40-45 ਦਿਨਾਂ ਬਾਅਦ ਬਣੀ ਹੁੰਦੀ ਹੈ ਤਾਂ ਲੈ ਆਓ, ਜੇ ਕੋਈ ਡਾਕੂਮੈਂਟ ਘੱਟ ਆ ਤਾਂ ਜਮ੍ਹਾਂ ਕਰਾਓ। ਪ੍ਰੀਤ ਰੰਧਾਵਾ, ਵੀਰੇ VFS global report ਕਰੋ ਕਿ long time wait document deposit ਫਰਕ ਪਊ ਜ਼ਰੂਰ। ਠੀਕ ਆ ਬਾਈ ਜੀ, ਧੰਨਵਾਦ ਦੱਸਣ ਵਾਸਤੇ। ਚੈਨਲ, ਵੀਰ ਜੀ ਮੇਰਾ ਸੀਜ਼ਨਲ ਪੇਪਰ ਦਿਨਾਂਕ 12 ਫਰਵਰੀ 11 ਵੱਜ ਕੇ 1 ਮਿੰਟ 19 ਸਕਿੰਟ 2025 ਰੋਮਾ ਸਿਟੀ ਤੋਂ। ਵੀਰ ਜੀ, ਰੋਮਾ ਕੇ ਕਾਰਨ ਪੇਪਰ ਨਹੀਂ, किस कारण पेपर नहीं निकल रहा है? ਵੀਰ ਜੀ, ਰੋਮਾ ਅੰਬੈਸੀ ਕੇ ਕਾਰਨ ਪੇਪਰ ਨਹੀਂ ਕੱਟ ਰਹਾ ਹੈ, ਕਿਰਪਾ ਰਿਪਲਾਈ ਕरें। ਬਾਈ ਪਤਾ ਨਹੀਂ ਤੁਸੀਂ ਕੀ ਆ ਜਿਹੜੇ ਕਮੈਂਟ ਵਿੱਚ ਲਿਖਿਆ ਹੋਇਆ ਆ। ਤੁਹਾਡੇ ਪੇਪਰ ਭਰੇ ਹੋਏ ਆ, ਤੁਸੀਂ ਵੇਟ ਕਰੋ। ਜੋ ਤੁਸੀਂ ਬਾਕੀ ਲਿਖਿਆ ਆ ਅੰਬੈਸੀ ਦੇ ਕਾਰਨ, ਇਹ ਚੀਜ਼ਾਂ ਨਹੀਂ ਹੈਗੀਆਂ, ਇਹਦਾ ਕੋਈ ਮਤਲਬ ਨਹੀਂ, ਕੋਈ ਲੈਣਾ ਦੇਣਾ ਨਹੀਂ ਹੈਗਾ, ਠੀਕ ਆ। ਤੁਸੀਂ ਸਿਰਫ ਵੇਟ ਕਰੋ ਆਪਣੇ ਪੇਪਰਾਂ ਦਾ ਮਹੀਨਾ 2 ਮਹੀਨੇ। ਗਿੱਲ 2669, ਵੀਰ ਜਦੋਂ ਇਟਲੀ ਵਿੱਚ ਅਪਾਇੰਟਮੈਂਟ ਬੁੱਕ ਕਰਦੇ ਆ ਤਾਂ ਕਿੰਨਾ ਖਰਚਾ ਆ ਜਾਂਦਾ ਆ? ਸੰਜੋਰਨੋ ਲੈਣ ਤੱਕ ਕਿੰਨਾ ਖਰਚਾ ਆਉਂਦਾ ਵਾ, ਜ਼ਰੂਰ ਦੱਸ ਦਿਓ। ਬਾਈ ਦੇਖੋ, ਜੇ ਤੁਸੀਂ ਹੁਣ ਕੰਮ ਲੀਗਲ ਤਰੀਕੇ ਨਾਲ, ਸਹੀ ਤਰੀਕੇ ਨਾਲ ਸਾਰਾ ਕਰਨਾ ਆ, ਫੇਰ ਇਹ ਤੁਹਾਡਾ ਖਰਚਾ ਨਹੀਂ ਆਉਂਦਾ ਹੈਗਾ। ਜੇ ਹੁਣ ਤੁਸੀਂ 2 ਨੰਬਰ ਏਜੰਟਾਂ ਤੋਂ ਕੰਮ ਕਰਾਉਣਾ ਆ, ਹਨਾ, ਦੱਲਿਆਂ ਤੋਂ, ਫੇਰ ਤਾਂ ਤੁਹਾਡੇ ਪੈਸੇ ਲੱਗਣੇ ਹੀ ਆ। ਹੁਣ ਜਿਹੜੀ ਚੀਜ਼ ਦਾ ਤੇ 10 ਯੂਰੋ ਲੱਗਦੇ ਆ, ਅਗਲੇ ਨੇ 100 ਯੂਰੋ ਲੈਣਾ। ਜੇ ਚੀਜ਼ ਦਾ 100 ਯੂਰੋ ਲੱਗਦਾ, ਉਹਦਾ 1000 ਲੈਣਾ, ਜੇ ਏਜੰਟਾਂ ਮਗਰ ਲੱਗੂਗੇ। ਹੁਣ ਤੁਸੀਂ ਇੱਦਾਂ ਤੁਹਾਡਾ ਸਵਾਲ ਆ ਸੰਜੋਰਨੋ ਦਾ, ਤੇ ਪਹਿਲੀ ਗੱਲ ਜਿਹੜੀ ਤੁਸੀਂ ਕਹਿੰਦੇ ਅਪਾਇੰਟਮੈਂਟ ਬੁੱਕ ਕਰਦੇ ਆ, ਇੱਥੇ ਜਿਹੜੀ ਆ ਅਪਾਇੰਟਮੈਂਟ ਇਦਾਂ ਨਹੀਂ ਬੁੱਕ ਹੁੰਦੀ ਆ। ਤੁਸੀਂ ਫਿੰਗਰ ਕਰਾਣੇ ਆ ਆਪ ਦੇ, ਠੀਕ ਨਾ, ਸੰਜੋਰਨੋ ਲੈਣੀ ਆ, ਤੁਸੀਂ ਕਿੱਟ ਜਮ੍ਹਾਂ ਕਰਾਣੇ ਪਹਿਲਾਂ, ਪਾਸਪੋਰਟ ਦੂਏ ਆਪਣੇ ਇਹ ਪੋਸਟ ਆਫਿਸ ਦੇ ਵਿੱਚ, ਠੀਕ ਆ। ਉਸ ਤੋਂ ਬਾਅਦ ਤੁਹਾਨੂੰ ਜਿਹੜਾ ਆ ਉੱਥੇ ਦੱਸ ਦਿੰਦੇ ਆ ਜਦੀ ਵੀ ਕਿਸ ਦਿਨ ਤੁਹਾਡੇ ਫਿੰਗਰ ਵਾ, ਉਸ ਦਿਨ ਤੁਸੀਂ ਫਿੰਗਰਾਂ ਤੇ ਜਾਣਾ ਹੁੰਦਾ। ਗਾਂਹ ਤੁਹਾਨੂੰ ਜਿਹੜੀ soggiorno ਮਿਲਣੀ ਹੁੰਦੀ ਆ, ਡਾਕੂਮੈਂਟ ਮਾਲਕ ਦੇ ਲੱਗਣੇ ਹੁੰਦੇ ਆ ਕੰਮ ਦੇ, ਤੁਹਾਡਾ ਜਿਹੜਾ ਪਾਸਪੋਰਟ ਉਹਦੀਆਂ ਸਾਰੀਆਂ ਫੋਟੋ ਕਾਪੀਆਂ ਲੱਗਣੀਆਂ ਹੁੰਦੀਆਂ, ਕੰਮ ਦਾ contratto ਲੱਗਣਾ ਹੁੰਦਾ ਆ, ਤੁਹਾਡਾ ਰੈਜ਼ੀਡੈਂਸ ਪ੍ਰੂਫ ਲੱਗਣਾ ਹੁੰਦਾ ਆ। ਹੁਣ ਜੇ ਤੁਸੀਂ ਤੁਹਾਡਾ ਮਾਲਕ ਇਹ ਕੰਮ ਕਰਕੇ ਤੁਹਾਨੂੰ ਦੇ ਰਿਹਾ, ਕੰਮ ਦੇ ਡਾਕੂਮੈਂਟ, ਕੰਮ ਦਾ contratto, ਆਪਣੇ ਡਾਕੂਮੈਂਟ ਦੇ ਰਿਹਾ, ਫੇਰ ਤਾਂ ਨਹੀਂ ਪੈਸੇ ਲੱਗਦੇ। ਕਿੱਟ ਦੇ ਵਿੱਚ ਹਾਂ 100, 125 ਰੁਪਈਆ ਲੱਗ ਜਾਂਦਾ ਤੁਹਾਡਾ ਕਿੱਟ ਜਮ੍ਹਾਂ ਕਰਾਉਣ ਨੂੰ। ਜੇ ਹੁਣ ਤੁਸੀਂ ਉਹੀ ਕੰਮ ਕਿਸੇ ਏਜੰਟ ਥਰੂ ਕਰਾਉਣਾ, ਕੋਈ 2000 ਯੂਰੋ ਮੰਗਦਾ, ਕੋਈ 4000 ਯੂਰੋ ਮੰਗਦਾ, ਸਮਝਦੇ ਆ? ਕੰਮ ਤੁਹਾਡਾ ਫ੍ਰੀ 'ਚ ਹੋ ਜਾਣਾ ਹੁੰਦਾ ਹੈ ਲਗਭਗ 100, 150 ਯੂਰੋ ਦੇ ਵਿੱਚ। ਜੇ ਆਪਾਂ ਏਜੰਟਾਂ ਦੇ ਧੱਕੇ ਚੜ੍ਹਦੇ ਆ, ਫਿਰ ਉਹ ਹਜ਼ਾਰਾਂ 'ਚ ਪੈਸੇ ਲੈਂਦੇ ਆ। ਅੰਮ੍ਰਿਤ ਬਨੀਤ, ਭਾਜੀ 3 ਮਈ ਨੂੰ ਰਿਮਨੀ ਤੋਂ B2020 ਸਾਲ ਵਾਲੇ ਭਰੇ ਆ, ਪਲੀਜ਼ ਦੱਸੋ ਨਿਕਲ ਆਉਣਗੇ? ਮੇਰੇ ਹਸਬੈਂਡ ਦੇ ਭਰੇ ਨੇ। ਜ਼ਰੂਰ ਭੈਣ, ਤੁਹਾਡੇ ਪੇਪਰ ਜਿਹੜੇ ਨਿਕਲ ਆਉਣਗੇ ਤੁਹਾਡੇ ਹਸਬੈਂਡ ਦੇ, ਮਹੀਨਾ 2 ਮਹੀਨੇ ਵੇਟ ਕਰ ਲਓ। ਜਿਹਦੇ ਤੋਂ ਵੀ ਭਰਾਏ ਆ, ਰਸੀਦ ਜ਼ਰੂਰ ਲਓ ਉਹਦੇ ਤੋਂ ਪੇਪਰ ਭਰੇ ਹੋਇਆਂ ਦੀ। ਢਿੱਲੋਂ ਅਰਸ਼ੂ, ਹਾਂਜੀ ਵੀਰ ਜੀ, ਮੇਰੇ ਪੇਪਰ 20 ਜਨਵਰੀ ਨੂੰ ਦਿੱਲੀ ਜਮ੍ਹਾਂ ਹੋਏ ਸੀ, ਹੁਣ 7 ਦਿਨਾਂ ਬਾਅਦ ਇਨਵੈਲਿਡ ਇਨਪੁਟ ਸ਼ੋਅ ਹੋਣ ਲੱਗ ਗਿਆ ਜਦੋਂ ਵੀਜ਼ਾ ਟਰੈਕ ਕਰਦੇ ਆ, ਕਿ ਛੁੱਟੀਆਂ ਕਰਕੇ ਇਹ ਟੈਕਨੀਕਲ ਰੀਜਨ ਹੈ? ਜ਼ਰੂਰ ਦੱਸਿਓ। ਵੀਰੇ, ਆ ਜਿਹੜਾ ਤੁਸੀਂ ਦੱਸਦੇ ਆ ਕਿ ਇਨਵੈਲਿਡ ਇਨਪੁਟ ਆਉਂਦਾ ਆ, ਮਤਲਬ ਵੀ ਤੁਸੀਂ ਜਿਹੜਾ ਇਨਵੈਲਿਡ ਆ, ਤੁਸੀਂ ਜਿਹੜੀ ਜਾਣਕਾਰੀ ਲੈਣ ਵਾਸਤੇ ਆਪਣਾ ਭਰਦੇ ਆ, ਨੰਬਰ ਭਰਦੇ ਆ, ਜੋ ਵੀ ਤੁਹਾਡਾ ਰਸੀਦ ਦਾ ਨੰਬਰ ਹੈਗਾ ਆ ਨਾ, ਤੁਸੀਂ ਇੱਕ ਵਾਰੀ ਜਿਹੜਾ VFS global ਨੂੰ ਕਾਲ ਕਰਕੇ ਆਪਣਾ ਡਿਟੇਲ ਦੱਸੋ ਕਿ ਭਾਈ ਆਪਾਂ ਫਾਈਲ ਸਬਮਿਟ ਕੀਤੀ ਸੀ, ਇੰਨਾ ਟਾਈਮ ਹੋ ਗਿਆ ਕਿ ਹਜੇ ਤੱਕ ਵੀਜ਼ਾ ਲੱਗ ਕੇ ਨਹੀਂ ਆਇਆ। ਤੇ ਇੱਕ ਆਪਣਾ ਜਿਹਦੇ ਤੁਸੀਂ ਜੀਮੇਲ ਤੋਂ ਆਪਣੀ ਅਪਾਇੰਟਮੈਂਟ ਚੱਕੀ ਸੀ, ਉਸ ਜੀਮੇਲ ਐਡਰੈਸ ਤੋਂ ਜ਼ਰੂਰ ਚੈੱਕ ਕਰੋ ਕਿਤੇ ਤੁਹਾਡਾ ਜਿਹੜਾ ਕਰੈਕਸ਼ਨ ਦੀ ਮੇਲ ਤਾਂ ਨਹੀਂ ਆਈ ਹੋਈ। ਸੁਰਿੰਦਰ ਕੌਰ, ਹੈਲੋ ਵੀਰ ਜੀ, ਐਮ ਵਿਚੈਂਸਾ ਤੋਂ ਸਾਲ ਵਾਲੇ ਪੇਪਰ ਭਰੇ ਨੇ 2023 4 ਦਸੰਬਰ ਨੂੰ, ਪਲੀਜ਼ ਦੱਸ ਸਕਦੇ ਹੋ ਕਿ ਕਲਿੱਕ ਹੋਏ ਜਾਂ ਨਹੀਂ? ਬਾਈ ਮੈਂ ਕਿੱਦਾਂ ਦੱਸ ਸਕਦਾ ਕਲਿੱਕ ਹੋਏ ਕਿ ਨਹੀਂ ਹੋਏ, ਠੀਕ ਹੈ ਨਾ? ਇਹ ਤਾਂ ਤੁਸੀਂ ਆਪਣੇ ਏਜੰਟ ਤੋਂ ਜੀਹਤੋਂ ਭਰਵਾਏ ਆ, ਰਸੀਦ ਲੈਣੀ ਹੈ। ਜੇ ਤਾਂ ਰਸੀਦ ਤੁਹਾਨੂੰ ਦਿੰਦਾ ਫਿਰ ਤਾਂ ਕਲਿੱਕ ਹੋਏ ਆ, ਜੇ ਹੁਣ ਨਹੀਂ ਰਸੀਦ ਦਿੱਤੀ ਫੇਰ ਨਹੀਂ। ਤੇ ਬਾਕੀ ਇਹਨਾਂ ਨੂੰ ਹੁਣ ਬਹੁਤਾ ਚਿਰ ਤੁਸੀਂ ਨਾ ਹੀ ਉਡੀਕੋ ਤਾਂ ਚੰਗੀ ਗੱਲ ਆ। ਪਹਿਲੇ ਨੰਬਰ ਤੇ ਤਾਂ ਏਜੰਟ ਤੇ ਜ਼ੋਰ ਪਾ ਕੇ ਰਸੀਦ ਮੰਗੋ, ਰਸੀਦ ਦਿੰਦਾ ਤਾਂ ਠੀਕ ਵਾ, ਨਹੀਂ ਦਿੰਦਾ ਤਾਂ ਤਿਆਰੀ ਕਰੋ ਨਵੇਂ ਸਿਰੋਂ ਪੇਪਰ ਭਰਾਉਣ ਦੀ। ਫਰੈਂਡਸ ਕੈਨਲ ਪਟਿਆਲਾ, ਬਾਈ ਮੇਰੇ 1 ਸਾਲ ਵਾਲੇ ਪੇਪਰ ਬਾਰੀ ਸਿਟੀ ਦੇ ਪੈਕ ਭੇਜੀ ਨੂੰ 25 ਦਿਨ ਹੋ ਗਏ, ਕਿੱਟ ਜਮ੍ਹਾਂ ਦੀ ਅਪਾਇੰਟਮੈਂਟ ਨਹੀਂ ਮਿਲ ਰਹੀ, ਦੱਸੋ ਕੋਈ ਬਾਰੀ 'ਚ ਕਿੰਨਾ ਟਾਈਮ ਲੱਗ ਰਿਹਾ ਆ? ਬਾਈ ਕੋਈ ਨਹੀਂ ਤੁਹਾਨੂੰ ਦੱਸ ਸਕਦਾ ਵੀ ਕਿੰਨਾ ਟਾਈਮ ਲੱਗ ਰਿਹਾ, ਠੀਕ ਹੈ ਨਾ? ਇਹਨੂੰ ਮਹੀਨਾ, 2 ਮਹੀਨੇ, 4 ਮਹੀਨੇ, 6 ਮਹੀਨੇ, 8 ਮਹੀਨੇ, ਕੋਈ ਵੀ ਟਾਈਮ ਲੱਗ ਸਕਦਾ ਆ। ਗੁਰਲਾਲ ਰੰਧਾਵਾ, ਸਤਿ ਸ੍ਰੀ ਅਕਾਲ ਬਾਈ ਜੀ, ਮੇਰਾ nulla osta ਅਜੇ ਤੱਕ ਨਹੀਂ ਆਇਆ, 9 ਮੰਥ ਵਾਲੇ ਪੇਪਰ ਨਿਕਲਿਆਂ ਨੂੰ 3 ਮੰਥ ਹੋ ਚੱਲੇ, ਵੇਟ ਕਰਨੀ ਚਾਹੀਦੀ ਜਾਂ ਦੁਬਾਰਾ ਫਿਲ ਕਰ ਦਈਏ? ਬਾਈ ਤੁਹਾਡਾ nulla osta ਕਿਉਂ ਨਹੀਂ ਆਇਆ? ਜੇ ਤੁਹਾਨੂੰ ਏਜੰਟ ਨੇ ਕਿਹਾ ਹੈ ਕਿ ਤੁਹਾਡੇ ਪੇਪਰ ਨਿਕਲ ਆਏ ਆ, ਤਾਂ nulla osta 3 ਮਹੀਨੇ ਹੋ ਗਏ, ਕਿਉਂ ਨਹੀਂ ਆਇਆ? ਆਪਣੇ ਏਜੰਟ ਨੂੰ ਸਵਾਲ ਪੁੱਛੋ ਇਸ ਚੀਜ਼ ਦਾ, ਕਿਉਂਕਿ ਇੰਨਾ ਟਾਈਮ ਲੱਗਣਾ ਨਹੀਂ ਚਾਹੀਦਾ ਤੁਹਾਡਾ nulla osta ਆਉਣ ਵਾਸਤੇ। ਗੁਰਪ੍ਰਤਾਪ ਸਿੰਘ, ਸਤਿ ਸ੍ਰੀ ਅਕਾਲ ਵੀਰ ਜੀ। ਵੀਰ ਜੀ, ਏਜੰਟ ਕਾ ਕਹਿ ਰਹਾ ਅਪਾਇੰਟਮੈਂਟ ਤਾਂ ਆ ਗਈ, ਬਟ ਪੇ ਵਾਲੀ ਸਾਈਟ ਓਪਨ ਨਹੀਂ ਹੋਈ, ਦੱਸੋ ਵੀਰ ਜੀ ਕੁਝ। ਭਾਈ ਜੀ, ਇਹਦੇ ਵਾਸਤੇ ਤੁਸੀਂ ਜਿਹੜਾ ਹੈਗਾ ਨਾ ਇੱਕ ਵਾਰ VFS global ਨੂੰ ਜਿਹੜਾ ਕਾਲ ਕਰੋ, ਉਹਨਾਂ ਨੂੰ ਦੱਸੋ ਕਿ ਭਾਈ ਅਸੀਂ ਜਿਹੜੀ ਅਪਾਇੰਟਮੈਂਟ ਸਾਨੂੰ ਮਿਲ ਗਈ, ਅਸੀਂ ਵੈਬ ਫਾਰਮ ਭਰਿਆ ਸੀ, ਪਰ ਜਿਹੜੀ ਪੇ ਸਲਿੱਪ ਵਾਲੀ ਆ ਉਹ ਸਾਈਟ ਉਹ ਨਹੀਂ ਓਪਨ ਹੋ ਰਹੀ ਹੈਗੀ। ਜਸ਼ਨ 8336, ਵੀਰ ਜੀ ਅਪਾਇੰਟਮੈਂਟ ਨਹੀਂ ਮਿਲ ਰਹੀ, ਸਲੋਟ ਓਪਨ ਨਹੀਂ ਆ, ਕਦੋਂ ਕੁ ਮਿਲ ਸਕਦੀ? ਬਾਈ ਜੀ, ਜਿਹੜੀ ਅਪਾਇੰਟਮੈਂਟ ਦੀ ਤੁਸੀਂ ਗੱਲ ਕਰਦੇ ਨਾ ਸਾਰੇ ਹੀ, ਤੁਸੀਂ ਜਿਹੜਾ VFS global ਦੀ ਵੈਬਸਾਈਟ ਰੋਜ਼ 2, 4, 6 ਵਾਰ, ਜਿੰਨੀ ਵਾਰ ਤੁਹਾਡਾ ਟਾਈਮ ਲੱਗਦਾ, ਚੈੱਕ ਜ਼ਰੂਰ ਕਰੋ। ਰਾਤ ਨੂੰ 10 ਵਜੇ ਤੋਂ ਵੀ ਬਾਅਦ ਇੱਕ ਵਾਰ ਜ਼ਰੂਰ ਚੈੱਕ ਕਰੋ। ਜਦ ਵੀ ਉਹ ਖੁੱਲ੍ਹਦੀ ਆ, ਇੱਦਾਂ ਹੀ ਖੁੱਲ੍ਹਦੀ ਆ ਥੋੜ੍ਹੇ ਟਾਈਮ ਵਾਸਤੇ, ਠੀਕ ਆ। ਤੇ ਵੈਬ ਫਾਰਮ ਭਰ ਕੇ ਆਪਣਾ, ਜਦ ਤੁਹਾਨੂੰ ਖੁੱਲ੍ਹੀ ਮਿਲਦੀ ਆ ਅਪਾਇੰਟਮੈਂਟ, ਤੇ ਤੁਸੀਂ ਜਿਹੜਾ ਆ ਆਪਣਾ ਵੈਬ ਫਾਰਮ ਭਰ ਕੇ ਤੇ ਨਾਲ ਦੀ ਨਾਲ ਰੈਫਰੈਂਸ ਨੰਬਰ ਲਓ ਤਾਂ ਕਿ ਤੁਹਾਨੂੰ ਅਪਾਇੰਟਮੈਂਟ ਮਿਲੇ। ਕਮਲ ਸ਼ਰਮਾ, ਬਾਈ ਜੀ Coresia To Italy ਲੀਗਲ ਕਿਵੇਂ ਆ ਸਕਦੇ ਆ, ਪਲੀਜ਼ ਰਿਪਲਾਈ। ਬਾਈ ਦੇਖੋ, Coresia ਤੋਂ ਤੁਸੀਂ ਜਿੱਦਾਂ ਹੁਣ ਤੁਹਾਡੇ ਪਾਸਪੋਰਟ ਤੇ ਵੀਜ਼ਾ ਆ ਜਾਂ ਤੁਹਾਡੇ ਕੋਲ Coresia ਦੀ TRC ਆ, ਤੁਸੀਂ ਇਟਲੀ ਆ ਸਕਦੇ ਆ, ਕੋਈ ਚੱਕਰ ਨਹੀਂ, ਤੁਹਾਨੂੰ ਕੋਈ ਨਹੀਂ ਰੋਕ ਰਿਹਾ। ਇਹਦੇ ਵਿੱਚ ਇਹ ਆ, ਜੇ ਤੁਸੀਂ ਆਪਦੇ ਪੇਪਰ ਕੰਟੀਨਿਊ Coresia ਵਿੱਚ ਰੱਖੋ, ਕੰਮ ਇਟਲੀ 'ਚ ਕਰੀ ਜਾਓ ਦੋ ਨੰਬਰ ਦੇ ਵਿੱਚ, ਜਿਸ ਦਿਨ ਤੁਹਾਡੀ 3, 4, 5 ਸਾਲ ਬਾਅਦ Coresia ਦੇ ਵਿੱਚ TR ਤੋਂ PR ਪੈ ਗਈ, ਤੁਹਾਡੀ ਪਰਮਾਨੈਂਟ ਵਾਲੇ ਪੇਪਰ ਮਿਲ ਗਏ, ਉਹ ਫਿਰ ਜਿਹੜੇ ਤੁਸੀਂ ਇਟਲੀ ਚੇਂਜ ਕਰਾ ਲਿਓ, ਮਾਲਕ ਲੱਭ ਕੇ ਰੱਖਿਓ ਇੱਥੇ, ਠੀਕ ਹੈ ਨਾ। ਮੇਰੇ ਕਹਿਣ ਦਾ ਮਤਲਬ ਇਹ ਆ, ਪੇਪਰ ਆਪਣੇ Coresia 'ਚ ਬਣੀ ਜਾਣ ਦਿਓ, ਕੰਟੀਨਿਊ ਹੋਣ ਦਿਓ। ਜਦ ਇੰਡੀਆ ਜਾਣਾ ਆਉਣਾ ਕਿਤੇ, ਇੱਥੋਂ ਆਪਣੇ ਇਟਲੀ ਤੋਂ Coresia ਚਲ ਗਏ, Coresia ਤੋਂ ਇੰਡੀਆ ਚਲ ਗਏ, ਇੰਡੀਆ ਤੋਂ ਵਾਪਸ Coresia, ਫਿਰ ਇੱਥੇ ਇਟਲੀ ਆ ਗਏ, ਕੰਮ ਇੱਥੇ ਕਰੀ ਜਾਓ, ਪੇਪਰ ਆਪਣੇ Coresia ਕੰਟੀਨਿਊ ਰੱਖੋ ਜਦ ਤੱਕ ਤੁਹਾਨੂੰ ਉੱਥੇ PR ਨਹੀਂ ਮਿਲ ਜਾਂਦੀ। ਸਵਰਨ ਵੈਗਲ, ਵੀਰ ਜੀ ਸਾਨੂੰ ਸਰਪੰਚ ਵਾਲਾ ਐਫੀਡੇਵਿਟ ਬਾਰੇ ਦੱਸੋ। ਇਹੋ ਵੀਰ ਜੀ ਕਰੈਕਟਰ ਸਰਟੀਫਿਕੇਟ ਹੁੰਦਾ ਜਾਂ ਕੋਈ ਅਲੱਗ ਬਣਾਉਣਾ ਜੀ? ਪਲੀਜ਼ ਸਾਨੂੰ ਕੋਈ ਫੋਟੋ ਦਿਖਾ ਦਿਓ ਜੀ, ਜਾਂ ਸਾਨੂੰ ਦੱਸ ਦਿਓ ਇਹ ਕਿਵੇਂ ਬਣੇਗਾ ਵੀਰ ਜੀ, ਕਿਉਂਕਿ VFS ਵਾਲੇ ਕਿਸੇ ਕਿਸੇ ਸੇ ਮੰਗ ਰਹੇ ਜੀ, ਪਲੀਜ਼ ਦੱਸਣਾ ਜੀ। ਮੇਰਾ ਵੀਰ ਦੇਖੋ, ਇਹ ਕਰੈਕਟਰ ਸਰਟੀਫਿਕੇਟ ਨਹੀਂ ਹੁੰਦਾ, ਕੋਈ ਸਕੂਲ ਕਾਲਜ ਥੋੜ੍ਹੀ ਆ ਜਿਹੜਾ ਤੁਹਾਨੂੰ ਕਰੈਕਟਰ ਸਰਟੀਫਿਕੇਟ ਮਿਲਣਾ ਇੱਥੋਂ ਸਰਪੰਚ ਦਿਓ, ਠੀਕ ਆ। ਸਰਪੰਚ ਤੋਂ ਜਿਹੜਾ ਤੁਸੀਂ ਐਫੀਡੇਵਿਟ ਅਸਟਾਮ ਪੇਪਰ ਕਚਹਿਰੀਆਂ ਤੋਂ ਲੈ ਕੇ ਉਹਦੇ ਪਰ ਤੁਸੀਂ ਇਹ ਲਿਖਣਾ ਸਰਪੰਚ ਨੇ ਕਿ ਹਾਂ ਤੁਹਾਡਾ ਨਾਮ ਸਵਰਨ ਬਹਿਗਲ, ਸਨ ਆਫ ਤੁਹਾਡੇ ਫਾਦਰ ਦਾ ਨਾਮ, ਕਿ ਇਹ ਬੰਦਾ ਜਿਹੜਾ ਖੇਤੀ ਦਾ ਕੰਮ ਕਰਦਾ ਆ, ਠੀਕ ਆ। ਇੰਨੀ ਗੱਲ ਲਿਖਣੀ ਹੈ ਤੇ ਉਹਨੇ ਸਰਪੰਚ ਨੇ ਆਪਣੀ ਮੋਹਰ ਲਾਣੀ ਹੈ, ਸਾਈਨ ਕਰਨੇ ਹੁੰਦੇ ਆ, ਹੋਰ ਕੁਝ ਨਹੀਂ ਇਸ ਤੋਂ ਇਲਾਵਾ। ਗਗਨ ਰਖੜਾ, ਵੀਰ ਜੀ ਮੈਂ ਡੋਮੈਸਟਿਕ ਪੇਪਰਾਂ ਤੇ ਆਇਆ, 8 ਦਿਨ ਵਾਲੀ ਐਂਟਰੀ ਵੀ ਹੋ ਗਈ, ਜਦੋਂ ਪਹਿਲੀ soggiorno ਲੈਣੀ ਆ ਮੈਂ ਉਦੋਂ ਮੈਨੂੰ ਕਿਹੜੇ ਕਿਹੜੇ ਪੇਪਰ ਚਾਹੀਦੇ ਆ ਉਸ ਟਾਈਮ ਤੇ ਪਹਿਲੀ soggiorno ਪਤਾ ਕਿੰਨੇ ਸਾਲ ਦੀ ਮਿਲੂ, ਦੱਸਣਾ ਵੀਰ ਜੀ ਜ਼ਰੂਰ। ਮੇਰਾ ਵੀਰ, ਪਹਿਲੀ soggiorno ਜਿਹੜੀ ਤੁਹਾਨੂੰ 1 ਸਾਲ ਦੀ ਮਿਲਣੀ ਆ, ਠੀਕ ਆ। ਤੇ ਜਿਹੜਾ ਤੁਸੀਂ ਕਹਿੰਦੇ ਕਿਹੜੇ ਕਿਹੜੇ ਪੇਪਰ ਚਾਹੀਦੇ ਉਸ ਟਾਈਮ, ਤੁਹਾਡੀ ਜਿੱਦਾਂ ਹੁਣ ਤੁਸੀਂ 8 ਦਿਨ ਵਾਲੀ ਐਂਟਰੀ ਕਰਾਤੀ ਆ, ਮਾਲਕ ਨੇ contratto ਕਰਤਾ ਹੋਣਾ ਕੰਮ ਤੇ, ਤੁਸੀਂ ਜਾਂਦੇ ਹੋਣੇ ਆ ਤੇ ਨਹੀਂ ਵੀ ਜਾਂਦੇ ਹੈਗੇ, ਜੇ ਉੱਧਰ ਵੀ ਕੰਮ ਕਰਦੇ ਆ, ਪੇਪਰ ਬਣਾਉਣ ਦੀ ਗੱਲ ਕੀਤੀ ਆ ਮਾਲਕ ਨਾਲ, ਹੁਣ ਤੁਹਾਡੀ ਮੇਲ ਆਣੀ ਆ prefettura ਤੋਂ। ਜਦ ਵੀ ਆਊਗੀ ਮਾਲਕ ਨੂੰ, ਉਦੋਂ ਮਾਲਕ ਦੇ ਕੰਮ ਦਾ contratto, ਮਾਲਕ ਦੇ ਡਾਕੂਮੈਂਟ, ਤੁਹਾਡੇ ਪਾਸਪੋਰਟ ਦੀਆਂ ਫੋਟੋ ਕਾਪੀਆਂ, ਤੁਹਾਡਾ ਰੈਜ਼ੀਡੈਂਸ ਪ੍ਰੂਫ ਲਾ ਕੇ ਕਿੱਟ ਜਿਹੜੀ ਆ ਜਮ੍ਹਾਂ ਕਰਾਣੀ ਆ ਪੋਸਟ ਆਫਿਸ ਦੇ ਵਿੱਚ, ਠੀਕ ਆ।
ਉਸ ਤੋਂ ਬਾਅਦ ਜਿਹੜਾ ਹੈਗਾ ਤੁਹਾਨੂੰ ਇੱਕ ਰਸੀਦ ਮਿਲ ਜਾਣੀ ਆ। ਉਹ ਰਸੀਦ ਦੇ ਆਧਾਰ ਤੇ ਤੁਹਾਡਾ ਜਿਹੜਾ ਆ ਨਾ ਫਿਰ ਫਿੰਗਰ ਹੋਣਗੇ ਤੇ ਜਿੰਨੀ ਡੇਟ ਤੁਹਾਨੂੰ ਮਿਲੂਗੀ, ਫਿਰ ਤੁਹਾਨੂੰ soggiorno ਮਿਲੂਗੀ ਪਹਿਲੀ ਮੇਰਾ ਵੀਰ। ਹਨੀ ਹੈਪੀ ਸਿੰਘ, ਭਾਜੀ ਏਜੰਟ ਕਹਿ ਰਿਹਾ ਆ ਕਿ ਵੀਜ਼ਾ ਲੱਗ ਜਾਣਾ ਆ, ਚੈੱਕ ਕੀਤਾ ਸੀ ਪੇਪਰ ਪ੍ਰੋਸੈਸਿੰਗ 'ਚ ਆ ਭਾਜੀ ਪੇਪਰ ਤੇਰਾਮੋ ਤੋਂ ਆ 9:01 ਮਿੰਟ 48 ਸੈਕਿੰਡ ਤੇ ਭਾਜੀ ਜ਼ਰੂਰ ਦੱਸਿਓ। ਬਾਈ ਕੋਈ ਚੱਕਰ ਨਹੀਂ ਹੈਗਾ, ਤੁਹਾਡਾ ਜਿਹੜਾ ਹੈਗਾ ਹੈ ਨਾ ਪੇਪਰ ਹਜੇ nulla osta ਨਿਕਲਣਾ ਹੈ, ਵੀਜ਼ਾ ਨਹੀਂ ਲੱਗਣਾ ਹੈਗਾ। ਤੇਰਾਮਾ ਤੋਂ ਤੁਹਾਡੇ ਪੇਪਰ ਭਰੇ ਆ, nulla osta ਨਿਕਲੇਗਾ ਨਾ ਪਹਿਲਾਂ ਇੱਥੇ, ਆਫਰ ਲੈਟਰ ਜਿਹਨੂੰ ਕਹਿੰਦੇ ਆ। ਉਸ ਤੋਂ ਬਾਅਦ ਸਾਰੇ ਪੇਪਰ ਇੰਡੀਆ ਭੇਜੇ ਜਾਣਗੇ, ਫਿਰ ਤੁਸੀਂ ਫਾਈਲ ਸਬਮਿਟ ਕਰੋਗੇ ਐਮਬੈਸੀ 'ਚ ਅਪਾਇੰਟਮੈਂਟ ਲੈ ਕੇ, ਫੇਰ ਵੀਜ਼ਾ ਲੱਗੂਗਾ ਮੇਰਾ ਵੀਰ। ਲੋ DVN, ਵੀਰ ਜੀ ਮੇਰੇ ਦੋਸਤ ਨੂੰ 9 ਮੰਥ ਵਾਲੀ soggiorno ਹੀ ਸਬੋਰਦੀਨਾਤੋ ਮਿਲ ਗਈ, 2 ਮੰਥ ਵੈਲਿਡ ਮਿਲੀ ਆ, ਕੀ ਹੁਣ domanda ਕਰਨਾ ਪਵੇਗਾ ਜਾਂ ਇਹ ਨਿਊ ਹੋ ਜਾਵੇਗਾ? ਦੱਸਿਓ ਕਿੱਦਾਂ ਕਰਨਾ ਚਾਹੀਦਾ। ਕੁਝ ਲੋਕ ਕਹਿੰਦੇ ਨੇ ਕਿ ਜਦੋਂ ਤੂੰ ਦੂਜੀ ਕਿੱਟ ਜਮ੍ਹਾਂ ਕਰਵਾ ਕੇ ਫਿੰਗਰਾਂ ਤੇ ਜਾਵੇਂਗਾ, ਉਹਨਾਂ domanda ਮੰਗ ਲੈਣਾ। ਜੀ ਵੀਰੇ, ਇਹ ਤਾਂ ਨੋਰਮਲ ਗੱਲ ਵਾ, ਜਦ ਤੁਸੀਂ ਦੂਜੀ ਕਿੱਟ ਜਮ੍ਹਾਂ ਕਰਾਣੀ ਹੈ ਨਾ ਦੂਜੀ soggiorno ਵਾਸਤੇ, ਉਹਨੀ domanda ਤੁਹਾਡੇ ਤੋਂ ਮੰਗਣਾ ਹੀ ਮੰਗਣਾ ਫਿੰਗਰਾਂ ਤੇ। ਕਿਉਂ? ਕਿਉਂਕਿ ਤੁਹਾਡਾ ਉਹ ਹੋਣਾ ਹੀ ਹੋਣਾ ਆ। ਉਹ ਵੈਸੇ ਤੁਹਾਡੀ soggiorno ਤੇ ਜਿਹੜਾ ਆ ਨਾ ਸਬੋਰਦੀਨਾਤੋ ਲਿਖ ਹੋ ਗਿਆ ਆ, ਹੋਰ ਕੋਈ ਚੱਕਰ ਨਹੀਂ ਹੈ ਗਲਤੀ ਦੇ ਨਾਲ। ਮੇਰਾ ਭਰਾ, ਤੁਸੀਂ ਆਪਦਾ ਕਨਵਰਸ ਦਾ domanda ਕਰਾ ਕੇ ਹੀ ਗਾਹਾਂ ਜਿਹੜੇ ਆਪਦੇ ਪੇਪਰ ਬਣਾਉਣ ਦੀ ਕੋਸ਼ਿਸ਼ ਕਰੋ। ਐਦਾਂ ਦਾ ਕੁਛ ਨਹੀਂ ਹੈਗਾ ਕਿ ਤੁਹਾਨੂੰ ਹੁਣ ਗਾਹਾਂ ਜਿਹੜਾ ਨਹੀਂ ਕਰਨਾ ਪੈਣਾ, ਉਹ ਕਰਨਾ ਹੀ ਪੈਣਾ domanda ਮੇਰਾ ਵੀਰ। ਅਲੀ ਸ਼ਾਨ, ਭਾਜੀ ये मेरे डोमेस्टिक के पेपर हैं रिमिनी सिटी से 9:02 मिनट 42 सेकंड, ਕਦੋਂ कोटा में नाम भी है, कब तक निकल जाएंगे, ਪਲੀਜ਼ ਰਿਪਲਾਈ। ਬਾਈ ਮਹੀਨਾ 2 ਮਹੀਨੇ ਵੇਟ ਕਰ ਲਓ, ਨਿਕਲ ਜਾਣਗੇ। ਅਮਨਜੋਤ ਸਿੰਘ, ਹੈਲੋ ਭਾਜੀ, ਮੇਰੇ ਸਾਲ ਵਾਲੇ ਪੇਪਰ ਨੇ ਮੋਂਜ਼ਾ, ਵਿਰਾਂਜ਼ਾ, ਮਿਲਾਨ, ਉੱਥੋਂ ਪੇਪਰ ਨਿਕਲਣੇ ਸਟਾਰਟ ਹੋ ਗਏ ਕਿ ਨਹੀਂ? ਹਾਂ ਬਾਈ, ਸਾਰੇ ਪਾਸੋਂ ਇਟਲੀ ਦੇ 110 ਜ਼ਿਲ੍ਹੇ ਆ, ਸਾਰਿਆਂ ਤੋਂ ਪੇਪਰ ਨਿਕਲ ਰਹੇ ਆ ਲਗਭਗ। ਗੁਰਬਚਨ ਸਿੰਘ, ਸਤਿ ਸ੍ਰੀ ਅਕਾਲ ਜੀ ਭਾਜੀ, ਰੋਸੋ ਵਿੱਚੋਂ ਕੋਈ ਪੇਪਰ ਨਿਕਲਿਆ ਕਿ ਨਹੀਂ? ਏਜੰਟ ਦਾ ਕਹਿਣਾ ਹੈ ਕਿ ਰੂਸੋ ਤੋਂ ਅਜੇ ਪੇਪਰ ਨਹੀਂ ਨਿਕਲੇ। ਇਸ ਸ਼ਹਿਰ ਦਾ ਕੋਟਾ ਕਿੰਨਾ ਹੈ ਜੀ? ਜੁਲਾਈ 'ਚ ਖੇਤੀਬਾੜੀ ਐਗਰੀਕਲਚਰ ਦੇ ਪੇਪਰ ਭਰ ਹੋਣੇ ਕਿ ਨਹੀਂ, ਜ਼ਰੂਰ ਦੱਸਿਓ, ਧੰਨਵਾਦ ਜੀ। ਬਾਈ ਜੁਲਾਈ 'ਚ ਪੇਪਰ ਜਿਹੜੇ ਆ ਫਾਈਲਾਂ ਸਬਮਿਟ ਹੋਣੀਆਂ, 1 ਅਕਤੂਬਰ ਨੂੰ ਕਲਿੱਕ ਹੋਣੇ ਆ ਪੇਪਰ 9 ਮਹੀਨੇ ਵਾਲੇ, ਠੀਕ ਆ ਨਾ। ਬਾਕੀ ਰੀਸੋ ਦੇ ਵਿੱਚੋਂ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਪੇਪਰ ਜਿਹੜੇ ਆ ਨਿਕਲਦੇ ਆ, ਇਦਾਂ ਦਾ ਕੋਈ ਵੀ ਜ਼ਿਲ੍ਹਾ ਨਹੀਂ ਕਿ ਜਿੱਥੋਂ ਪੇਪਰ ਨਹੀਂ ਨਿਕਲ ਰਹੇ। ਹੀਨਾ, ਵੀਰ ਜੀ ਲਤੀਨਾ ਸਿਟੀ ਤੋਂ ਕੋਈ ਅਪਡੇਟ ਹੈ 9 ਮੰਥ ਵਾਲੇ ਪੇਪਰਾਂ ਦੀ? ਹਾਂਜੀ ਭੈਣੇ, ਪੇਪਰ ਨਿਕਲਦੇ ਆ ਲਤੀਨਾ ਤੋਂ ਵੀ। ਹੁਣ ਇੱਕ ਗੱਲ ਹੋਰ, ਤੁਸੀਂ ਬਹੁਤ ਸਾਰੀਆਂ ਵੀਡੀਓ ਦੇਖਦੇ ਹੋਣੇ ਆ, ਰੌਲਾ ਪਾਇਆ ਸਾਰੇ ਪੇਪਰ ਨਿਕਲ ਗਏ, ਜੇ ਨਿਕਲ ਗਿਆ, ਵੋ ਹੋ ਗਿਆ। ਤੁਹਾਡੇ ਵਿੱਚੋਂ ਬਹੁਤਿਆਂ ਦੇ ਆਉਣ ਵਾਲੇ 2-4 ਮਹੀਨਿਆਂ ਦੇ ਵਿੱਚ ਪੇਪਰ ਨਿਕਲ ਜਾਣੇ ਆ। ਫਿਰ ਉਹ ਜਿਹੜੇ ਬੰਦੇ ਵੀਡੀਓ ਪਾ ਕੇ ਅੱਜ ਬਕਵਾਸ ਮਾਰ ਰਹੇ ਆ, ਉਹਨਾਂ ਨੂੰ ਪੁੱਛਿਓ, ਉਹਨਾਂ ਨੇ ਤਾਂ ਤੁਹਾਡੇ ਕਮੈਂਟ ਵੀ ਨਹੀਂ ਪੜ੍ਹਨੇ, ਨਾ ਤੁਹਾਡੇ ਜਵਾਬ ਦੇਣੇ। ਇਸ ਕਰਕੇ ਜਿਹਨੇ ਤੁਹਾਡੇ ਕਮੈਂਟਾਂ ਦਾ ਜਵਾਬ ਹੀ ਨਹੀਂ ਦੇਣਾ, ਉਹਨੂੰ ਕੋਈ ਲੋੜ ਨਹੀਂ ਹੈਗੀ ਸੱਚ ਬੋਲਣ ਦੀ। ਅਗਲੇ ਜੋ ਮਰਜ਼ੀ ਝੂਠ ਬੋਲੀ ਜਾਣ, ਜੋ ਮਰਜ਼ੀ ਥੰਬਨੇਲ ਤੇ ਲਿਖੀ ਜਾਣ, ਅਗਲੇ ਨੇ ਤਾਂ ਆਪਣੀ ਵੀਡੀਓ ਚੱਲਦੀ ਦੇਖਣੀ ਆ, ਅਗਲੇ ਨੂੰ ਕੋਈ ਫਰਕ ਨਹੀਂ ਪੈਂਦਾ ਕਿ ਤੁਹਾਡੇ ਤੇ ਕੀ ਅਸਰ ਹੁੰਦਾ ਉਸ ਚੀਜ਼ ਦਾ, ਹਨਾ। ਬੰਦਾ ਜਿਹਨੇ ਪੇਪਰ ਭਰਾਏ ਹੁੰਦੇ, ਉਹਨੂੰ ਕਿੰਨੀ ਟੈਨਸ਼ਨ ਹੁੰਦੀ ਆ, ਇਹਨਾਂ ਲੋਕਾਂ ਨੂੰ ਉਸ ਚੀਜ਼ ਨਾਲ ਫਰਕ ਨਹੀਂ ਹੈਗਾ। ਇਸ ਕਰਕੇ ਇਹੋ ਜਿਹੇ ਬੇਵਕੂਫਾਂ ਮਗਰ ਨਾ ਲੱਗਿਆ ਕਰੋ ਜਿਹੜੇ ਕਹਿੰਦੇ ਸਾਰੇ ਪੇਪਰ ਨਿਕਲ ਗਏ, ਜੇ ਹੋ ਗਿਆ, ਵੋ ਹੋ ਗਿਆ। ਇਦਾਂ ਦਾ ਕੁਝ ਵੀ ਨਹੀਂ ਹੈਗਾ ਅਜੇ, ਅਜੇ ਬਹੁਤ ਟਾਈਮ ਲੱਗਣਾ ਕੋਟਾ ਕਲੀਅਰ ਹੋਣ ਨੂੰ।
ਜੋਬਨਪ੍ਰੀਤ ਸਿੰਘ, ਵੀਰ, 2025 ਚ 9 ਮੰਥ ਵਾਲੇ ਪੇਪਰ ਕਦੋਂ ਤੱਕ ਆਉਂਗੇ? ਸਲਿੱਪ ਤਾਂ ਭੇਜਤੀ ਪਰ ਹਰ ਵਾਰ ਕਹਿੰਦੇ ਵੇਟ ਕਰੋ। ਬਾਈ, ਵੇਟ ਤਾਂ ਕਰਨੀ ਹੀ ਪੈਣੀ ਆ ਪੇਪਰਾਂ ਵਾਸਤੇ, ਠੀਕ ਹੈ ਨਾ? ਜੋਬਨਪ੍ਰੀਤ ਸਿੰਘ, ਵੀਰ ਮੇਰੀ ਸਲਿੱਪ ਚੈੱਕ ਕਰ ਦਿਓ ਪਲੀਜ਼। ਬਾਈ ਜੀ, ਤੁਸੀਂ ਮੈਨੂੰ ਸੈਂਡ ਕਰ ਦਿਓ। European ਪੰਜਾਬੀ 24 ਮੇਰਾ ਇੰਸਟਾਗ੍ਰਾਮ ਆ, ਤੇ ਆਪਣੀ ਆਈਡੀ ਦਾ ਨਾਮ ਮੈਨੂੰ ਕਮੈਂਟ 'ਤੇ ਜ਼ਰੂਰ ਮੈਂਸ਼ਨ ਕਰ ਦਿਓ ਕਿ ਕਿਹੜੀ ਆਈਡੀ ਤੋਂ ਤੁਸੀਂ ਮੈਨੂੰ ਫੋਟੋ ਭੇਜੀ ਆ। ਸੁਖਜੀਤ ਸਿੰਘ, ਵੀਰ ਹੈਲੋ ਵੀਰ, ਵੈਰੀਫਾਈ ਕਰਨਾ ਜ਼ਰੂਰੀ ਆ ਜਾਂ ਨਹੀਂ? ਬਾਈ, ਵੈਰੀਫਾਈ ਕਰਨਾ ਜ਼ਰੂਰੀ ਹੋਈ ਹੁੰਦਾ ਆ। ਰਮਨ ਬਿੱਕਰ, ਸਤਿ ਸ੍ਰੀ ਅਕਾਲ ਵੀਰ ਜੀ। ਵੀਰ ਜੀ, ਮੇਰੇ ਹਸਬੈਂਡ ਦੀ ਦੂਜੀ ਕਿੱਟ ਜਮ੍ਹਾਂ ਹੋਈ ਆ 27/6/2025 ਨੂੰ, ricevuta ਮਿਲ ਗਿਆ, ਪਰ ਉਸ ਤੇ ਫਿੰਗਰਾਂ ਦੀ ਡੇਟ ਨਹੀਂ ਮੈਂਸ਼ਨ ਹੈਗੀ। ਉਹਨਾਂ ਨੇ ਨਾਂ ਲਿਆ ਹਸਬੈਂਡ ਦਾ, ਕੀ ਡੇਟ ਉਸ ਤੇ ਆਊਗੀ ਵੀਰੇ? ਮੈਂ ਤੁਹਾਡੀਆਂ ਵੀਡੀਓ 'ਚ ਸੁਣਿਆ ਸੀ ਕਿ ਹੁਣ ਫਿੰਗਰਾਂ ਦੀ ਡੇਟ ricevuta ਤੇ ਮੈਂਸ਼ਨ ਹੁੰਦੀ ਆ, ਦੱਸਿਓ ਵੀਰ ਜੀ। ਭੈਣ ਮੇਰੀਏ, ਜੇ ਉਹਨਾਂ ਨੇ ਨਹੀਂ ਦੱਸਿਆ ਨਾ ਤੁਹਾਨੂੰ ਫਿੰਗਰਾਂ ਦੀ ਡੇਟ ਪੋਸਟ ਆਫਿਸ ਵਾਲਿਆਂ ਨੇ, ਤੁਹਾਡਾ ਨੰਬਰ ਲਿਆ ਤੁਹਾਡੇ ਹਸਬੈਂਡ ਦਾ, ਤਾਂ ਜ਼ਰੂਰ ਉਹਨਾਂ ਦੇ ਜਿਹੜਾ ਹੈ ਨਾ ਫੋਨ ਤੇ ਉਹਨਾਂ ਦਾ ਆ ਜਾਣਾ ਆ, ਕੋਈ ਚੱਕਰ ਨਹੀਂ ਮੈਸੇਜ। ਥੋੜ੍ਹਾ ਜਿਹਾ ਵੇਟ ਕਰ ਲਓ, ਵੱਧ ਤੋਂ ਵੱਧ 10-15 ਦਿਨਾਂ ਦੇ ਵਿੱਚ ਆ ਜਾਂਦੀ ਹੁੰਦੀ ਅਪਾਇੰਟਮੈਂਟ ਦੀ, ਹੈ ਨਾ। ਤੁਹਾਨੂੰ ਮੈਸੇਜ ਆਣਾ ਪੋਸਤੇ ਇਟਾਲੀਆ ਦਾ, ਠੀਕ ਹੈ ਨਾ, ਉਹਦੇ ਪਰ ਪੋਸਤੇ ਇਨਫੋ ਵੀ ਲਿਖਿਆ ਆ ਸਕਦਾ। ਉਸ ਨੰਬਰ ਤੋਂ ਤੁਹਾਨੂੰ ਜਿਹੜਾ ਹੈ ਨਾ ਉਹਨਾਂ ਨੇ ਡਿਟੇਲ ਦੇ ਵਿੱਚ ਦੱਸ ਦੇਣਾ ਕਿੱਥੇ ਤੁਹਾਡੇ ਫਿੰਗਰ ਆ। 10-15 ਦਿਨਾਂ ਦੇ ਵਿੱਚ ਵਿੱਚ ਥੋੜ੍ਹਾ ਜਿਹਾ ਵੇਟ ਕਰ ਲਓ, ਕਿਉਂਕਿ ਇਹ ਸਾਰਾ ਜਿਹੜਾ ਨਾ ਨਵਾਂ ਇਹ ਚੱਕਰ ਆ, ਪੂਰੇ ਇਟਲੀ ਦੇ ਵਿੱਚ ਹਜੇ ਲਾਗੂ ਨਹੀਂ ਹੋਇਆ ਚੰਗੀ ਤਰੀਕੇ ਨਾਲ। 90% ਤਾਂ ਲਾਗੂ ਹੋ ਗਿਆ ਆਪਾਂ ਕਹਿ ਸਕਦੇ ਹਾਂ, ਥੋੜ੍ਹੇ ਜਿਹੇ ਸ਼ਹਿਰਾਂ ਦੇ ਵਿੱਚ ਜਾਂ ਥੋੜ੍ਹੇ ਪੋਸਟਿਆਂ ਵਿੱਚ ਇਹ ਲਾਗੂ ਨਹੀਂ ਹੈਗਾ। ਤੇ ਤੁਸੀਂ ਥੋੜ੍ਹੀ ਜਿਹਾ ਵੇਟ ਕਰ ਲਓ, 10-15 ਦਿਨਾਂ 'ਚ ਤੁਹਾਨੂੰ ਜਿਹੜੀ ਅਪਾਇੰਟਮੈਂਟ ਦੀ ਡੇਟ ਫੋਨ ਤੇ ਆ ਜਾਣੀ ਆ। ਮਮਤਾ ਬੁੰਦੇਲਾ, ਭਾਜੀ ਜੁਲਾਈ ਮੇ ਅਪਾਇੰਟਮੈਂਟ ਮਿਲ ਰਹੀ ਹੈ ਕਿਆ? ਦੇਖੋ, ਜੁਲਾਈ ਦੀ ਤੁਹਾਨੂੰ ਅਪਾਇੰਟਮੈਂਟ ਤਾਂ ਨਹੀਂ ਮਿਲਣੀ ਹੈਗੀ। ਇਸ ਵੇਲੇ ਅਪਾਇੰਟਮੈਂਟ ਤੁਹਾਨੂੰ ਮਿਲੇਗੀ ਘੱਟੋ ਘੱਟ 4-5 ਮਹੀਨੇ ਬਾਅਦ ਦੀ। ਅਗਸਤ ਦੀ ਵੀ ਨਹੀਂ ਮਿਲਣੀ ਹੈਗੀ, ਤੁਹਾਨੂੰ ਮਿਲੇਗੀ ਨਵੰਬਰ, ਦਸੰਬਰ ਦੀ, ਅਕਤੂਬਰ ਦੀ, ਇੱਥੇ ਦੀ ਮਿਲ ਸਕਦੀ ਹੈ ਅਪਾਇੰਟਮੈਂਟ। ਜਨ ਕੁਮਾਰ, ਹੈਲੋ ਵੀਰ ਜੀ, ਕੀ ਹਾਲ ਨੇ? ਵੀਰ ਜੀ, ਮੇਰਾ nulla osta ਨਹੀਂ ਆਇਆ ਅਭੀ ਤੱਕ, ਬਹੁਤ ਟੈਨਸ਼ਨ ਹੋ ਰਹੀ ਹੈ, ਕੀ ਕरें ਦੱਸਣਾ ਪਲੀਜ਼। ਮੇਰਾ ਵੀਰ, ਕੋਈ ਚੱਕਰ ਨਹੀਂ ਹੈਗਾ, nulla osta ਨਹੀਂ ਆਇਆ, ਉਹ ਤਾਂ ਜਦ ਤੁਹਾਡੀ ਵਾਰੀ ਆਣੀ ਉਦੋਂ ਹੀ ਆਉਣੀ ਹੈ, ਠੀਕ ਹੈ ਨਾ, ਵੇਟ ਕਰੋ। ਹਰਵਿੰਦਰ ਸਿੰਘ, ਸਤਿ ਸ੍ਰੀ ਅਕਾਲ ਵੀਰ ਜੀ, ਮੇਰੇ ਫਿੰਗਰ 4 ਅਪ੍ਰੈਲ ਨੂੰ ਹੋਏ ਸੀ, 80-85 ਦਿਨ ਹੋ ਗਏ ਜੀ, ਹਲੇ ਤੱਕ permesso di soggiorno card ਨਹੀਂ ਆਇਆ। ਆਨਲਾਈਨ ਵੀ ਪ੍ਰੋਸੈਸ ਵਿੱਚ ਹੀ ਦਿਖਾ ਰਿਹਾ। ਮਾਲਕ ਨੂੰ ਕਿਹਾ ਸੀ, ਉਹ ਕਹਿੰਦਾ, ਮੈਂ ਕਿਸੇ ਬੰਦੇ ਕੋਲੋਂ ਪਤਾ ਕੀਤਾ, ਉਹ ਕਹਿੰਦੇ ਵੀਜ਼ਾ ਪਾਸਪੋਰਟ ਤੇ ਦਸੰਬਰ ਤੱਕ ਹੈ, ਇਸ ਲਈ ਹਲੇ ਨਹੀਂ ਆਇਆ। ਸਰ ਦੱਸਿਓ, ਇਹ ਠੀਕ ਆ? ਬਾਈ, ਇਹ ਠੀਕ ਤਾਂ ਨਹੀਂ ਹੈਗਾ। ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਤੁਸੀਂ ਆਨਲਾਈਨ ਨਾ ਚੈੱਕ ਕਰੀ ਜਾਓ। Questura ਵਿੱਚ ਕਈ ਵਾਰੀ ਸਾਡੀ soggiorno ਬਣੀ ਪਈ ਹੁੰਦੀ ਆ, ਤੁਸੀਂ ਉੱਥੇ ਜਾ ਕੇ ਪਤਾ ਕਰੋ। ਮੈਂ ਤਾਂ ਆਪਣੀਆਂ ਵੀਡੀਓ ਵਿੱਚ ਹਮੇਸ਼ਾ ਹੀ ਕਹਿੰਦਾ, ਜੇ ਤੁਸੀਂ ਸੁਣਿਆ ਹੋਵੇ ਕਿਤੇ, ਕਿ ਜਦ ਤੁਹਾਡੇ 40-45 ਦਿਨ ਹੋ ਜਾਂਦੇ, Questura ਵਿੱਚ ਜ਼ਰੂਰ ਜਾ ਕੇ ਪਤਾ ਕਰੋ ਕਿ ਸਾਡੀ soggiorno ਬਣੀ ਕਿ ਨਹੀਂ ਬਣੀ। ਜੇ ਬਣੀ ਆ ਤਾਂ ਲੈ ਆਓ, ਜੇ ਨਹੀਂ ਬਣੀ ਹੈਗੀ ਉਹਨਾਂ ਨੂੰ ਕਾਰਨ ਪੁੱਛੋ, ਕੋਈ ਡਾਕੂਮੈਂਟ ਘੱਟ ਤਾਂ ਨਹੀਂ ਹੈਗਾ। ਜੇ ਕੋਈ ਡਾਕੂਮੈਂਟ ਘੱਟ ਆ ਤਾਂ ਸਬਮਿਟ ਕਰੋ। ਹੁਣ ਘਰ ਬੈਠੇ ਆਨਲਾਈਨ ਚੈੱਕ ਕਰੀ ਜਾਂਦੇ, ਕਈ ਵੇਲੇ ਆਨਲਾਈਨ ਜਿਹੜਾ ਸਹੀ ਰਿਜ਼ਲਟ ਨਹੀਂ ਦਿਖਾਉਂਦਾ ਮੇਰਾ ਵੀਰ।
ਅਮਨਦੀਪ, ਭਾਜੀ ਵੀਜ਼ਾ ਨਹੀਂ ਲੱਗਣ ਦੇ ਰੀਜ਼ਨ ਅੰਬੈਸੀ ਵਾਲਿਆਂ ਦੇ ਦਿੱਤਾ ਕਿ nulla osta update ਨਹੀਂ ਆ, ਪਾਸਪੋਰਟ ਰਿਟਰਨ ਕਰ ਲਿਆ ਆ ਅਸੀਂ, ਹੁਣ ਕੁਝ ਹੋ ਸਕਦਾ ਅੱਗਿਓਂ? ਬਾਈ, ਜਿਹੜਾ ਆਪਦਾ ਇਹ nulla osta ਆ, ਉਹਨੂੰ ਅਪਡੇਟ ਕਰਵਾਓ ਆਪਦੇ ਏਜੰਟ ਨੂੰ ਕਹਿ ਕੇ, ਤਾਂ ਜ਼ਰੂਰ ਤੁਹਾਡਾ ਵੀਜ਼ਾ ਲੱਗੇਗਾ। ਵਿਕਰਮ ਸਿੰਘ, ਸਤਿ ਸ੍ਰੀ ਅਕਾਲ ਭਾਜੀ, ਫਿੰਗਰਾਂ ਦੀ ਅਪਾਇੰਟਮੈਂਟ ਤੇ ਕੀ ਕੀ ਡਾਕੂਮੈਂਟ ਜ਼ਰੂਰੀ ਹੋਣੇ ਚਾਹੀਦੇ ਮਾਲਕ ਦੇ? ਦੂਜਾ ਭਾਜੀ ਦੱਸਿਓ, ਜਦੋਂ ਤੱਕ ਕਾਰਡ ਨਹੀਂ ਮਿਲਦਾ ਉਨਾ ਟਾਈਮ ਮਾਲਕ ਦਾ ਕੰਟਰੈਕਟ ਚੱਲਦਾ ਰਹੂਗਾ ਜਾਂ ਮੈਂ ਕਿਤੇ ਹੋਰ ਵੀ ਕੰਟਰੈਕਟ ਕਰ ਸਕਦਾ? ਕਾਰਡ ਤੋਂ ਪਹਿਲਾਂ ਮੈਂ ਡੋਮੈਸਟਿਕ ਪੇਪਰਾਂ ਤੇ ਆਇਆ ਸੀ। ਬਾਈ, ਜ਼ਰੂਰੀ ਤੁਸੀਂ ਪੰਗਾ ਲੈਣਾ ਆ? ਜਾਂ ਤੁਹਾਡੇ ਫਿੰਗਰ ਹੋ ਗਏ, ਵੈਸੇ ਤੁਸੀਂ ਕਰ ਸਕਦੇ ਆ ਉਧਰ contratto ਕਰਾ ਕੇ ਕੰਮ, ਪਰ ਜੇ ਨਾ ਹੀ ਪੰਗਾ ਲਓ ਤਾਂ ਚੰਗੀ ਗੱਲ ਵਾ। ਓਨਾ ਚਿਰ ਉਸੇ ਮਾਲਕ ਦਾ contratto ਚੱਲਣ ਦਿਓ, ਉੱਥੇ ਹੀ ਰੈਜ਼ੀਡੈਂਸ ਪ੍ਰੂਫ ਆਪਣਾ ਚੱਲਣ ਦਿਓ ਜਿੱਥੇ ਹੈਗਾ ਆ, ਜਿੰਨਾ ਚਿਰ ਤੁਹਾਡੇ ਫਿੰਗਰ ਹੋ ਕੇ ਤੁਹਾਨੂੰ soggiorno ਨਹੀਂ ਮਿਲ ਜਾਂਦੀ ਹੈਗੀ। ਬਾਕੀ ਠੀਕ ਵਾ, ਜਿਹੜਾ ਤੁਸੀਂ ਕਹਿੰਦੇ ਵੀ ਕਿਹੜੇ ਕਿਹੜੇ ਡਾਕੂਮੈਂਟ ਚਾਹੀਦੇ ਆ, ਉਹ ਤਾਂ ਬਾਈ ਤੁਹਾਡੀ ਫਾਈਲ ਦੇ ਵਿੱਚ ਜਿਹੜੀ ਆਪਾਂ ਕਿੱਟ ਸਬਮਿਟ ਕਰਦੇ ਆ, ਉਸ ਤੇ 'ਚ ਆਪਾਂ ਜਿਹੜੀ ਕਿੱਟ ਸਬਮਿਟ ਕਰਦੇ ਆ, ਉਹਦੇ ਵਿੱਚ ਮਾਲਕ ਦੇ ਡਾਕੂਮੈਂਟ ਹੁੰਦੇ, ਮਾਲਕ ਦੇ ਕੰਮ ਦਾ contratto ਹੁੰਦਾ ਆ, ਤੁਹਾਡਾ ਰੈਜ਼ੀਡੈਂਸ ਪ੍ਰੂਫ ਹੁੰਦਾ, ਤੁਹਾਡੇ ਪਾਸਪੋਰਟ ਦੀਆਂ ਫੋਟੋ ਕਾਪੀਆਂ ਹੁੰਦੀਆਂ ਆ, ਇਹ ਚੀਜ਼ਾਂ ਹੁੰਦੀਆਂ ਮੇਰਾ ਭਰਾ, ਠੀਕ ਆ। ਨਾਲ ਤੁਹਾਡੇ ਦੋ ਇਹ ਦੂਜੀਆਂ ਹੋ ਜਾਂਦੀਆਂ ਆ, ਮਾਰਕਾ ਦੀ bollo ਹੋ ਗਈ, ਦੋ ਆਪਣੀਆਂ ਪਾਸਪੋਰਟ ਸਾਈਜ਼ ਫੋਟੋਆਂ ਲੈ ਜਾਇਆ ਕਰੋ ਨਾਲ, ਇਹੀ ਕੁਛ ਲੱਗਦਾ ਆ। ਤੇ 150 ਯੂਰੋ ਆਪਣੇ ਕੋਲ ਲੈ ਜਾਇਆ ਕਰੋ, 100, 110 ਯੂਰੋ ਜਿਹੜੇ ਆ ਨਾ, ਇੱਥੇ ਕੁ ਤੱਕ ਪੋਸਤੇ ਵਾਲੇ ਲੈ ਲੈਂਦੇ ਹੁੰਦੇ ਆ ਤੁਹਾਡੇ ਕੋਲ। ਬਾਕੀ ਮੇਰਾ ਭਾ ਵੇਟ ਕਰੋ, ਜ਼ਰੂਰ ਤੁਹਾਡਾ ਜਿਹੜਾ ਕੰਮ ਹੋ ਜਾਣਾ ਆ। ECG Pankaj, Sat Sri ਅਕਾਲ ਵੀਰ ਜੀ, ਮੇਰੀ ਫਾਈਲ ਸਬਮਿਟ ਨੂੰ 22 ਦਿਨ ਹੋ ਗਏ ਨੇ ਪਰ ਰਿਜ਼ਲਟ ਨਹੀਂ ਆਇਆ ਵਾ, ਦੱਸਿਓ ਕੁਝ। ਬਾਈ, ਕੋਈ ਚੱਕਰ ਨਹੀਂ ਹੈਗਾ, ਹੋਰ 20-25 ਦਿਨਾਂ 'ਚ ਤੁਹਾਡਾ ਜਿਹੜਾ ਵੀਜ਼ਾ ਲੱਗ ਕੇ ਆ ਜਾਣਾ ਮੇਰਾ ਭਰਾ, ਜ਼ਿਆਦਾ ਟਾਈਮ ਨਹੀਂ ਲੱਗਦਾ। ਗੋਲਾ ਚਿੱਬੜ, ਵੀਰ ਜੀ ਸਤਿ ਸ੍ਰੀ ਅਕਾਲ ਵੀਰ ਜੀ, ਮੈਂ ਬਰੋਨਾ ਤੋਂ 9 ਮਹੀਨੇ ਵਾਲੇ ਪੇਪਰ ਭਰੇ 12 ਫਰਵਰੀ 2025 ਨੂੰ, ਟਾਈਮ 11:03 ਸਕਿੰਟ ਦਾ ਸਮਾਂ ਹੈ, ਇੰਤਜ਼ਾਰ ਕਰਨਾ ਪਵੇਗਾ, ਦੱਸਿਓ। ਹਾਂ ਬਾਈ, ਜ਼ਰੂਰ ਤੁਹਾਨੂੰ ਇੰਤਜ਼ਾਰ ਕਰਨਾ ਪੈਣਾ, ਕਿਉਂ ਨਹੀਂ ਕਰਨਾ ਪੈਣਾ, ਨਿਕਲ ਵੀ ਆਣੇ ਤੁਹਾਡੇ ਪੇਪਰ, ਇੰਤਜ਼ਾਰ ਕਰੋ। ਮਹਿਤਾ, ਭਾਜੀ ਦਿੱਲੀ ਦੀਆਂ ਅਪਾਇੰਟਮੈਂਟ ਰੀਸ਼ਡਿਊਲ ਹੋ ਰਹੀਆਂ ਆ ਜਾਂ ਰੌਲਾ ਹੀ ਪਿਆ ਭਾਜੀ, ਅਕਤੂਬਰ ਲਾਸਟ ਚ ਅਪਾਇੰਟਮੈਂਟ? ਬਾਈ, ਇੱਕ ਦੋ ਚਾਰ ਜਣੇ ਦੀ ਤਾਂ ਮੰਨ ਸਕਦੇ ਆ ਆਪਾਂ, ਸਾਰਿਆਂ ਦੀ ਨਹੀਂ ਹੋ ਸਕਦੇ ਆ ਰੀਸ਼ਡਿਊਲ, ਠੀਕ ਆ। ਬਾਕੀ ਉਮੀਦ ਕਰਦਾ ਬਹੁਤ ਸਾਰੇ ਭੈਣ ਭਰਾਵਾਂ ਦੇ ਕਮੈਂਟਾਂ ਜਵਾਬ ਦੇ ਦਿੱਤੇ, ਜਿਹੜੇ ਰਹਿ ਗਏ ਉਹ ਅਗਲੀ ਵੀਡੀਓ ਵਿੱਚ ਦਿੰਨੇ ਆ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।